PM Modi Prayagraj Mahakumbh ਦੇ ਵਿੱਚ ਪਹੁੰਚ ਚੁੱਕੇ ਹਨ। ਉਹਨਾਂ ਨੇ ਸੰਗਮ ਵਿੱਚ ਇਸ਼ਨਾਨ ਕੀਤਾ। ਸੀਐਮ ਯੋਗੀ ਉਹਨਾਂ ਦੇ ਨਾਲ ਮੌਜੂਦ ਹਨ। ਪ੍ਰਧਾਨ ਮੰਤਰੀ ਪ੍ਰਯਾਗਰਾਜ ਦੇ ਵਿੱਚ ਕਰੀਬ ਢਾਈ ਘੰਟੇ ਰੁਕਣਗੇ। ਮੋਦੀ ਮੋਟਰ ਬੋਟ ਰਾਹੀਂ ਯੋਗੀ ਨਾਲ ਸੰਗਮ ਪਹੁੰਚੇ। ਉਹਨਾਂ ਨੇ ਭਗਵੇ ਰੰਗ ਦੇ ਕੱਪੜੇ ਪਾਏ ਹੋਏ ਸਨ। ਗਲੇ ਦੇ ਵਿੱਚ ਰੁਦਰਾਕਸ਼ ਦੀ ਮਾਲਾ ਸੀ। ਮੰਤਰਾਂ ਦੇ ਜਾਪ ਦੇ ਵਿਚਕਾਰ ਪੀਐਮ ਮੋਦੀ ਨੇ ਇਕੱਲੇ ਸੰਗਮ ਦੇ ਵਿੱਚ ਇਸ਼ਨਾਨ ਕੀਤਾ। ਮੋਦੀ ਦਾ ਜਹਾਜ਼ ਬਮਰੌਲੀ ਏਅਰਪੋਰਟ ਪਹੁੰਚਿਆ। ਇੱਥੇ ਰਾਜਪਾਲ ਆਨੰਦੀਬੇਨ ਪਟੇਲ, ਸੀਐਮ ਯੋਗੀ, ਦੋਵੇਂ ਉਪ ਮੁੱਖ ਮੰਤਰੀਆਂ ਨੇ ਸਵਾਗਤ ਕੀਤਾ। ਪ੍ਰਧਾਨ ਮੰਤਰੀ ਹਵਾਈ ਅੱਡੇ ਤੋਂ ਹੈਲੀਕਾਪਟਰ ਰਾਹੀਂ ਡੀਪੀਐਸ ਹੈਲੀਪੈਡ ਪਹੁੰਚੇ। ਇੱਥੋਂ ਉਹਨਾਂ ਦਾ ਕਾਫਲਾ ਅਰੈਲ ਤੇ ਵੀਆਈਪੀ ਘਾਟ ਪਹੁੰਚਿਆ। ਉੱਥੋਂ ਕਿਸ਼ਤੀ ਰਾਹੀਂ ਸੰਗਮ ਪਹੁੰਚੇ। ਚੁਰੰਜਾ ਦਿਨਾਂ ਦੇ ਵਿੱਚ ਮਹਾਂਕੁੰਭ ਲਈ ਪ੍ਰਧਾਨ ਮੰਤਰੀ ਦੀ ਇਹ ਦੂਜੀ ਯਾਤਰਾ ਹੈ। ਇਸ ਤੋਂ ਪਹਿਲਾਂ ਉਹ ਤੇਰਾਂ ਦਸੰਬਰ ਨੂੰ ਇੱਥੇ ਆਏ ਸਨ। ਪੀਐਮ ਮੋਦੀ ਪ੍ਰਯਾਗਰਾਜ ਮਹਾਂਕੁੰਭ ਦੇ ਵਿੱਚ ਪਹੁੰਚ ਚੁੱਕੇ ਹਨ। ਉਹਨਾਂ ਨੇ ਸੰਗਮ ਵਿੱਚ ਇਸ਼ਨਾਨ ਕੀਤਾ। ਸੀਐਮ ਯੋਗੀ ਉਹਨਾਂ ਦੇ ਨਾਲ ਮੌਜੂਦ ਹਨ। ਪ੍ਰਧਾਨ ਮੰਤਰੀ ਪ੍ਰਯਾਗਰਾਜ ਦੇ ਵਿੱਚ ਕਰੀਬ ਢਾਈ ਘੰਟੇ ਰੁਕਣਗੇ। ਮੋਦੀ ਮੋਟਰ ਬੋਟ ਰਾਹੀਂ ਯੋਗੀ ਨਾਲ ਸੰਗਮ ਪਹੁੰਚੇ। ਉਹਨਾਂ ਨੇ ਭਗਵੇ ਰੰਗ ਦੇ ਕੱਪੜੇ ਪਾਏ ਹੋਏ ਸਨ। ਗਲੇ ਦੇ ਵਿੱਚ ਰੁਦਰਾਕਸ਼ ਦੀ ਮਾਲਾ ਸੀ। ਮੰਤਰਾਂ ਦੇ ਜਾਪ ਦੇ ਵਿਚਕਾਰ ਪੀਐਮ ਮੋਦੀ ਨੇ ਇਕੱਲੇ ਸੰਗਮ ਦੇ ਵਿੱਚ ਇਸ਼ਨਾਨ ਕੀਤਾ। ਮੋਦੀ ਦਾ ਜਹਾਜ਼ ਬਮਰੌਲੀ ਏਅਰਪੋਰਟ ਪਹੁੰਚਿਆ। ਇੱਥੇ ਰਾਜਪਾਲ ਆਨੰਦੀਬੇਨ ਪਟੇਲ, ਸੀਐਮ ਯੋਗੀ, ਦੋਵੇਂ ਉਪ ਮੁੱਖ ਮੰਤਰੀਆਂ ਨੇ ਸਵਾਗਤ ਕੀਤਾ। ਪ੍ਰਧਾਨ ਮੰਤਰੀ ਹਵਾਈ ਅੱਡੇ ਤੋਂ ਹੈਲੀਕਾਪਟਰ ਰਾਹੀਂ ਡੀਪੀਐਸ ਹੈਲੀਪੈਡ ਪਹੁੰਚੇ। ਇੱਥੋਂ ਉਹਨਾਂ ਦਾ ਕਾਫਲਾ ਅਰੈਲ ਤੇ ਵੀਆਈਪੀ ਘਾਟ ਪਹੁੰਚਿਆ। ਉੱਥੋਂ ਕਿਸ਼ਤੀ ਰਾਹੀਂ ਸੰਗਮ ਪਹੁੰਚੇ। ਚੁਰੰਜਾ ਦਿਨਾਂ ਦੇ ਵਿੱਚ ਮਹਾਂਕੁੰਭ ਲਈ ਪ੍ਰਧਾਨ ਮੰਤਰੀ ਦੀ ਇਹ ਦੂਜੀ ਯਾਤਰਾ ਹੈ। ਇਸ ਤੋਂ ਪਹਿਲਾਂ ਉਹ ਤੇਰਾਂ ਦਸੰਬਰ ਨੂੰ ਇੱਥੇ ਆਏ ਸਨ। ਪੀਐਮ ਮੋਦੀ ਪ੍ਰਯਾਗਰਾਜ ਮਹਾਂਕੁੰਭ ਦੇ ਵਿੱਚ ਪਹੁੰਚ ਚੁੱਕੇ ਹਨ। ਉਹਨਾਂ ਨੇ ਸੰਗਮ ਵਿੱਚ ਇਸ਼ਨਾਨ ਕੀਤਾ। ਸੀਐਮ ਯੋਗੀ ਉਹਨਾਂ ਦੇ ਨਾਲ ਮੌਜੂਦ ਹਨ। ਪ੍ਰਧਾਨ ਮੰਤਰੀ ਪ੍ਰਯਾਗਰਾਜ ਦੇ ਵਿੱਚ ਕਰੀਬ ਢਾਈ ਘੰਟੇ ਰੁਕਣਗੇ। ਮੋਦੀ ਮੋਟਰ ਬੋਟ ਰਾਹੀਂ ਯੋਗੀ ਨਾਲ ਸੰਗਮ ਪਹੁੰਚੇ। ਉਹਨਾਂ ਨੇ ਭਗਵੇ ਰੰਗ ਦੇ ਕੱਪੜੇ ਪਾਏ ਹੋਏ ਸਨ। ਗਲੇ ਦੇ ਵਿੱਚ ਰੁਦਰਾਕਸ਼ ਦੀ ਮਾਲਾ ਸੀ। ਮੰਤਰਾਂ ਦੇ ਜਾਪ ਦੇ ਵਿਚਕਾਰ ਪੀਐਮ ਮੋਦੀ ਨੇ ਇਕੱਲੇ ਸੰਗਮ ਦੇ ਵਿੱਚ ਇਸ਼ਨਾਨ ਕੀਤਾ। ਮੋਦੀ ਦਾ ਜਹਾਜ਼ ਬਮਰੌਲੀ ਏਅਰਪੋਰਟ ਪਹੁੰਚਿਆ। ਇੱਥੇ ਰਾਜਪਾਲ ਆਨੰਦੀਬੇਨ ਪਟੇਲ, ਸੀਐਮ ਯੋਗੀ, ਦੋਵੇਂ ਉਪ ਮੁੱਖ ਮੰਤਰੀਆਂ ਨੇ ਸਵਾਗਤ ਕੀਤਾ। ਪ੍ਰਧਾਨ ਮੰਤਰੀ ਹਵਾਈ ਅੱਡੇ ਤੋਂ ਹੈਲੀਕਾਪਟਰ ਰਾਹੀਂ ਡੀਪੀਐਸ ਹੈਲੀਪੈਡ ਪਹੁੰਚੇ। ਇੱਥੋਂ ਉਹਨਾਂ ਦਾ ਕਾਫਲਾ ਅਰੈਲ ਤੇ ਵੀਆਈਪੀ ਘਾਟ ਪਹੁੰਚਿਆ। ਉੱਥੋਂ ਕਿਸ਼ਤੀ ਰਾਹੀਂ ਸੰਗਮ ਪਹੁੰਚੇ। ਚੁਰੰਜਾ ਦਿਨਾਂ ਦੇ ਵਿੱਚ ਮਹਾਂਕੁੰਭ ਲਈ ਪ੍ਰਧਾਨ ਮੰਤਰੀ ਦੀ ਇਹ ਦੂਜੀ ਯਾਤਰਾ ਹੈ। ਇਸ ਤੋਂ ਪਹਿਲਾਂ ਉਹ ਤੇਰਾਂ ਦਸੰਬਰ ਨੂੰ ਇੱਥੇ ਆਏ ਸਨ। ਪੀਐਮ ਮੋਦੀ ਪ੍ਰਯਾਗਰਾਜ ਮਹਾਂਕੁੰਭ ਦੇ ਵਿੱਚ ਪਹੁੰਚ ਚੁੱਕੇ ਹਨ। ਉਹਨਾਂ ਨੇ ਸੰਗਮ ਵਿੱਚ ਇਸ਼ਨਾਨ ਕੀਤਾ। ਸੀਐਮ ਯੋਗੀ ਉਹਨਾਂ ਦੇ ਨਾਲ ਮੌਜੂਦ ਹਨ। ਪ੍ਰਧਾਨ ਮੰਤਰੀ ਪ੍ਰਯਾਗਰਾਜ ਦੇ ਵਿੱਚ ਕਰੀਬ ਢਾਈ ਘੰਟੇ ਰੁਕਣਗੇ। ਮੋਦੀ ਮੋਟਰ ਬੋਟ ਰਾਹੀਂ ਯੋਗੀ ਨਾਲ ਸੰਗਮ ਪਹੁੰਚੇ। ਉਹਨਾਂ ਨੇ ਭਗਵੇ ਰੰਗ ਦੇ ਕੱਪੜੇ ਪਾਏ ਹੋਏ ਸਨ। ਗਲੇ ਦੇ ਵਿੱਚ ਰੁਦਰਾਕਸ਼ ਦੀ ਮਾਲਾ ਸੀ। ਮੰਤਰਾਂ ਦੇ ਜਾਪ ਦੇ ਵਿਚਕਾਰ ਪੀਐਮ ਮੋਦੀ ਨੇ ਇਕੱਲੇ ਸੰਗਮ ਦੇ ਵਿੱਚ ਇਸ਼ਨਾਨ ਕੀਤਾ। ਮੋਦੀ ਦਾ ਜਹਾਜ਼ ਬਮਰੌਲੀ ਏਅਰਪੋਰਟ ਪਹੁੰਚਿਆ। ਇੱਥੇ ਰਾਜਪਾਲ ਆਨੰਦੀਬੇਨ ਪਟੇਲ, ਸੀਐਮ ਯੋਗੀ, ਦੋਵੇਂ ਉਪ ਮੁੱਖ ਮੰਤਰੀਆਂ ਨੇ ਸਵਾਗਤ ਕੀਤਾ।
ਪ੍ਰਧਾਨ ਮੰਤਰੀ ਹਵਾਈ ਅੱਡੇ ਤੋਂ ਹੈਲੀਕਾਪਟਰ ਰਾਹੀਂ ਡੀਪੀਐਸ ਹੈਲੀਪੈਡ ਪਹੁੰਚੇ। ਇੱਥੋਂ ਉਹਨਾਂ ਦਾ ਕਾਫਲਾ ਅਰੈਲ ਤੇ ਵੀਆਈਪੀ ਘਾਟ ਪਹੁੰਚਿਆ। ਉੱਥੋਂ ਕਿਸ਼ਤੀ ਰਾਹੀਂ ਸੰਗਮ ਪਹੁੰਚੇ। ਚੁਰੰਜਾ ਦਿਨਾਂ ਦੇ ਵਿੱਚ ਮਹਾਂਕੁੰਭ ਲਈ ਪ੍ਰਧਾਨ ਮੰਤਰੀ ਦੀ ਇਹ ਦੂਜੀ ਯਾਤਰਾ ਹੈ। ਇਸ ਤੋਂ ਪਹਿਲਾਂ ਉਹ ਤੇਰਾਂ ਦਸੰਬਰ ਨੂੰ ਇੱਥੇ ਆਏ ਸਨ। PM Modi Prayagraj ਮਹਾਂਕੁੰਭ ਦੇ ਵਿੱਚ ਪਹੁੰਚ ਚੁੱਕੇ ਹਨ। ਉਹਨਾਂ ਨੇ ਸੰਗਮ ਵਿੱਚ ਇਸ਼ਨਾਨ ਕੀਤਾ। ਸੀਐਮ ਯੋਗੀ ਉਹਨਾਂ ਦੇ ਨਾਲ ਮੌਜੂਦ ਹਨ। ਪ੍ਰਧਾਨ ਮੰਤਰੀ ਪ੍ਰਯਾਗਰਾਜ ਦੇ ਵਿੱਚ ਕਰੀਬ ਢਾਈ ਘੰਟੇ ਰੁਕਣਗੇ। ਮੋਦੀ ਮੋਟਰ ਬੋਟ ਰਾਹੀਂ ਯੋਗੀ ਨਾਲ ਸੰਗਮ ਪਹੁੰਚੇ। ਉਹਨਾਂ ਨੇ ਭਗਵੇ ਰੰਗ ਦੇ ਕੱਪੜੇ ਪਾਏ ਹੋਏ ਸਨ। ਗਲੇ ਦੇ ਵਿੱਚ ਰੁਦਰਾਕਸ਼ ਦੀ ਮਾਲਾ ਸੀ। ਮੰਤਰਾਂ ਦੇ ਜਾਪ ਦੇ ਵਿਚਕਾਰ ਪੀਐਮ ਮੋਦੀ ਨੇ ਇਕੱਲੇ ਸੰਗਮ ਦੇ ਵਿੱਚ ਇਸ਼ਨਾਨ ਕੀਤਾ। ਮੋਦੀ ਦਾ ਜਹਾਜ਼ ਬਮਰੌਲੀ ਏਅਰਪੋਰਟ ਪਹੁੰਚਿਆ। ਇੱਥੇ ਰਾਜਪਾਲ ਆਨੰਦੀਬੇਨ ਪਟੇਲ, ਸੀਐਮ ਯੋਗੀ, ਦੋਵੇਂ ਉਪ ਮੁੱਖ ਮੰਤਰੀਆਂ ਨੇ ਸਵਾਗਤ ਕੀਤਾ। ਪ੍ਰਧਾਨ ਮੰਤਰੀ ਹਵਾਈ ਅੱਡੇ ਤੋਂ ਹੈਲੀਕਾਪਟਰ ਰਾਹੀਂ ਡੀਪੀਐਸ ਹੈਲੀਪੈਡ ਪਹੁੰਚੇ। ਇੱਥੋਂ ਉਹਨਾਂ ਦਾ ਕਾਫਲਾ ਅਰੈਲ ਤੇ ਵੀਆਈਪੀ ਘਾਟ ਪਹੁੰਚਿਆ। ਉੱਥੋਂ ਕਿਸ਼ਤੀ ਰਾਹੀਂ ਸੰਗਮ ਪਹੁੰਚੇ। ਚੁਰੰਜਾ ਦਿਨਾਂ ਦੇ ਵਿੱਚ ਮਹਾਂਕੁੰਭ ਲਈ ਪ੍ਰਧਾਨ ਮੰਤਰੀ ਦੀ ਇਹ ਦੂਜੀ ਯਾਤਰਾ ਹੈ। ਇਸ ਤੋਂ ਪਹਿਲਾਂ ਉਹ ਤੇਰਾਂ ਦਸੰਬਰ ਨੂੰ ਇੱਥੇ ਆਏ ਸਨ। ਪੀਐਮ ਮੋਦੀ ਪ੍ਰਯਾਗਰਾਜ ਮਹਾਂਕੁੰਭ ਦੇ ਵਿੱਚ ਪਹੁੰਚ ਚੁੱਕੇ ਹਨ। ਉਹਨਾਂ ਨੇ ਸੰਗਮ ਵਿੱਚ ਇਸ਼ਨਾਨ ਕੀਤਾ। ਸੀਐਮ ਯੋਗੀ ਉਹਨਾਂ ਦੇ ਨਾਲ ਮੌਜੂਦ ਹਨ। ਪ੍ਰਧਾਨ ਮੰਤਰੀ ਪ੍ਰਯਾਗਰਾਜ ਦੇ ਵਿੱਚ ਕਰੀਬ ਢਾਈ ਘੰਟੇ ਰੁਕਣਗੇ। ਮੋਦੀ ਮੋਟਰ ਬੋਟ ਰਾਹੀਂ ਯੋਗੀ ਨਾਲ ਸੰਗਮ ਪਹੁੰਚੇ। ਉਹਨਾਂ ਨੇ ਭਗਵੇ ਰੰਗ ਦੇ ਕੱਪੜੇ ਪਾਏ ਹੋਏ ਸਨ। ਗਲੇ ਦੇ ਵਿੱਚ ਰੁਦਰਾਕਸ਼ ਦੀ ਮਾਲਾ ਸੀ। ਮੰਤਰਾਂ ਦੇ ਜਾਪ ਦੇ ਵਿਚਕਾਰ ਪੀਐਮ ਮੋਦੀ ਨੇ ਇਕੱਲੇ ਸੰਗਮ ਦੇ ਵਿੱਚ ਇਸ਼ਨਾਨ ਕੀਤਾ। ਮੋਦੀ ਦਾ ਜਹਾਜ਼ ਬਮਰੌਲੀ ਏਅਰਪੋਰਟ ਪਹੁੰਚਿਆ। ਇੱਥੇ ਰਾਜਪਾਲ ਆਨੰਦੀਬੇਨ ਪਟੇਲ, ਸੀਐਮ ਯੋਗੀ, ਦੋਵੇਂ ਉਪ ਮੁੱਖ ਮੰਤਰੀਆਂ ਨੇ ਸਵਾਗਤ ਕੀਤਾ। ਪ੍ਰਧਾਨ ਮੰਤਰੀ ਹਵਾਈ ਅੱਡੇ ਤੋਂ ਹੈਲੀਕਾਪਟਰ ਰਾਹੀਂ ਡੀਪੀਐਸ ਹੈਲੀਪੈਡ ਪਹੁੰਚੇ। ਇੱਥੋਂ ਉਹਨਾਂ ਦਾ ਕਾਫਲਾ ਅਰੈਲ ਤੇ ਵੀਆਈਪੀ ਘਾਟ ਪਹੁੰਚਿਆ। ਉੱਥੋਂ ਕਿਸ਼ਤੀ ਰਾਹੀਂ ਸੰਗਮ ਪਹੁੰਚੇ। ਚੁਰੰਜਾ ਦਿਨਾਂ ਦੇ ਵਿੱਚ ਮਹਾਂਕੁੰਭ ਲਈ ਪ੍ਰਧਾਨ ਮੰਤਰੀ ਦੀ ਇਹ ਦੂਜੀ ਯਾਤਰਾ ਹੈ। ਇਸ ਤੋਂ ਪਹਿਲਾਂ ਉਹ ਤੇਰਾਂ ਦਸੰਬਰ ਨੂੰ ਇੱਥੇ ਆਏ ਸਨ।